ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਸ਼ਲਗਮਾਂ ਦੀ ਸਬਜ਼ੀ ਦੱਸ ਰਹੀ ਹਾਂ ਕਿਵੇਂ ਬਣਾਈ ਦੀ ਹੈ। ਤੇ ਸ਼ਲਗਮਾਂ ਹੁਣ ਠੰਡ ਦੀ ਰੁੱਤ ਹੈ, ਸ਼ਲਗਮ ਆ ਗਏ ਨੇ ਤੇ ਇਹਦੀ ਸਬਜ਼ੀ ਬਣਾ ਕੇ ਖਾਇਆ ਕਰੋ ਤੁਸੀਂ। ਸ਼ਲਗਮਾਂ ਦੀ, ਮੂਲੀਆਂ ਦੀ, ਇਹ ਬਹੁਤ ਗੁਣਕਾਰੀ ਹੁੰਦੀ ਹੈ ਸਬਜ਼ੀ। ਸਲਾਦ ਦੇ ਰੂਪ 'ਚ ਵੀ ਆਪਾਂ ਇਹਨਾਂ ਨੂੰ ਖਾ ਸਕਦੇ ਹਾਂ। ਇਹਨਾਂ ਨੂੰ ਨਾ ਕੱਟ ਕੇ ਇਸ ਤਰ੍ਹਾਂ ਬਰੀਕ ਬਰੀਕ ਕੱਟਣਾ। ਸੁੱਕੀ ਸਬਜ਼ੀ ਬਣਾਵਾਂਗੇ ਆਪਾਂ ਵੀ ਤਾਂ ਜੋ ਛੇਤੀ ਗਲ ਜੇ ਸ਼ਲਗਮ। ਬਰੀਕ ਬਰੀਕ ਹੀ ਪਤਲੀਆਂ ਪਤਲੀਆਂ ਫਾੜੀਆਂ ਕੱਟ ਲਿਓ ਤੁਸੀਂ, ਇਹਦੀਆਂ ਕਰ ਲਿਓ। ਤੇ ਆਹ ਦੇਖ ਲਓ ਪਿਆਜ਼ ਹੈ, ਪਿਆਜ਼ ਵੀ ਮੈਂ ਲੰਬੇ ਲੰਬੇ ਕੱਟਦੀ ਹੈ, ਮਤਲਬ ਬਰੀਕ ਨਹੀਂ ਕੱਟਣੇ ਜ਼ਿਆਦਾ, ਲੰਬੇ ਲੰਬੇ ਕੱਟਣੇ ਆ। ਸੁੱਕੀ ਸਬਜ਼ੀ 'ਚ ਨਾ ਇਹ ਪਿਆਜ਼ ਇਸ ਤਰ੍ਹਾਂ ਵਧੀਆ ਲੱਗਦੇ ਆ। ਐਵੇਂ ਲੰਬੀਆਂ ਲੰਬੀਆਂ ਫਾੜੀਆਂ ਤੁਸੀਂ ਇਹਨਾਂ ਦੀਆਂ ਕਰ ਲਿਓ ਪਿਆਜ਼ਾਂ ਦੀਆਂ। ਤੇ ਮੁੜ ਕੇ ਬਸ ਆਪਾਂ ਇਹਦੇ 'ਚ ਇੱਕ ਟਮਾਟਰ ਪਾਵਾਂਗੇ। ਇਸ ਤਰ੍ਹਾਂ ਸਾਰਾ ਜਿਵੇਂ ਬਰੀਕ ਬਰੀਕ ਲੰਬੀਆਂ ਲੰਬੀਆਂ ਫਾੜੀਆਂ ਸ਼ਲਗਮਾਂ ਦੀਆਂ ਕਰੀਆਂ, ਉਵੇਂ ਤੁਸੀਂ ਪਿਆਜ਼ਾਂ ਦੀਆਂ ਕਰ ਲਿਓ। ਤੇ ਟਮਾਟਰ ਹੈ, ਟਮਾਟਰ ਜਿਹੜਾ ਮੈਂ ਹਮੇਸ਼ਾ ਛਿੱਲ ਕੇ ਪਾਉਂਦੀ ਹਾਂ। ਛਿੱਲ ਕੇ ਨਾ ਮਤਲਬ ਇਹਦਾ ਛਿਲਕਾ ਫਿਰ ਗਲਦਾ ਨਹੀਂ ਹੈਗਾ ਤੇ ਛਿੱਲ ਕੇ ਸਬਜ਼ੀ 'ਚ ਵਧੀਆ ਸਵਾਦ ਲੱਗਦਾ ਹੈ। ਜੇ ਤਰੀ ਵਾਲੀ ਸਬਜ਼ੀ ਬਣਾਉਣੀ ਹੈ ਤਾਂ ਵੀ ਛਿੱਲ ਕੇ ਪਾਈਦਾ, ਵਧੀਆ ਤਰੀ ਵਧੀਆ ਬਣਦੀ ਹੈ ਸਬਜ਼ੀ ਦੀ, ਤਰੀ ਵਾਲੀ ਸਬਜ਼ੀ ਦੀ। ਤੇ ਵੈਸੇ ਵੀ ਕਹਿੰਦੇ ਛਿੱਲ ਕੇ ਪਾਉਣਾ ਚਾਹੀਦਾ ਟਮਾਟਰ, ਛਿਲਕਾ ਨਹੀਂ ਖਾਣਾ ਚਾਹੀਦਾ। ਤੇ ਤਾਂ ਕਰਕੇ ਇਸ ਨੂੰ ਬਸ ਆਦਤ ਹੀ ਬਣ ਗਈ ਹੈ ਮੇਰੀ ਵੀ, ਬਸ ਹਰ ਇੱਕ ਸਬਜ਼ੀ 'ਚ ਮੈਂ ਇਹਨੂੰ ਛਿੱਲ ਕੇ ਪਾਉਂਦੀ ਹਾਂ। ਇਸ ਤਰ੍ਹਾਂ ਇਹਦੀਆਂ ਬਰੀਕ ਬਰੀਕ ਫਾੜੀਆਂ ਕਰ ਲਓ ਟਮਾਟਰ ਦੀਆਂ ਥੋੜ੍ਹੀਆਂ। ਤੇ ਆਹ ਆਪਾਂ ਲਸਣ ਅਦਰਕ ਛਿੱਲ ਕੇ ਇਹਨਾਂ ਦਾ ਮੈਂ ਪੇਸਟ ਬਣਾਉਂਗੀ ਕੁੱਟ ਕੇ। ਤੇ ਸਾਰੀ ਸਬਜ਼ੀ ਨੂੰ ਇਸ ਤਰ੍ਹਾਂ ਕੱਟ ਲਓ ਬਸ। ਆਹ ਇੰਨਾ ਕੁ ਤੇਲ ਪਾ ਲਿਓ ਵਿੱਚ, ਜ਼ਿਆਦਾ ਤੇਲ ਵੀ ਨਹੀਂ ਪਾਉਣਾ, ਬਸ ਅੱਧੀ ਕੁ ਕੜਛੀ ਤੇਲ ਦੀ ਹੋਊਗੀ ਇਹ। ਤੇ ਇਹਨੂੰ ਗਰਮ ਕਰ ਲਿਓ। ਗਰਮ ਹੋਣ 'ਤੇ ਥੋੜ੍ਹਾ ਇਹ 'ਤੇ ਨਾ ਟਾਈਮ ਲੱਗ ਜਾਂਦਾ ਸਰ੍ਹੋਂ ਦੇ ਤੇਲ 'ਤੇ। ਘਰ ਦਾ ਤੇਲ ਕਢਾਇਆ ਹੋਇਆ ਅਸੀਂ ਇਹੀ ਯੂਜ਼ ਕਰਦੇ ਹਾਂ, ਘਰ ਦਾ ਤੇਲ ਸਰ੍ਹੋਂ ਲੈ ਕੇ ਨਾ। ਤੇ ਐਵੇਂ ਹੀ ਕਰਿਆ ਕਰੋ ਸਾਰੇ ਜਾਣੇ। ਜਿਹੜਾ ਆਪਾਂ ਮੁੱਲ ਦਾ ਤੇਲ ਲਿਆਉਂਦੇ ਉਹ ਸਹੀ ਨਹੀਂ ਹੁੰਦਾ, ਮਿਲਾਵਟ ਹੁੰਦੀ ਹੈ। ਕੁਛ ਨਹੀਂ ਹੁੰਦਾ, ਤੁਸੀਂ ਜਦੋਂ ਸਰ੍ਹੋਂ ਦੀ ਰੁੱਤ ਆਉਂਦੀ ਹੈ ਤੇ ਸਰ੍ਹੋਂ ਮੁੱਲ ਲੈ ਲਿਆ ਕਰੋ, ਜੇ ਤੁਹਾਡੇ ਘਰ ਦੀ ਨਹੀਂ ਹੈਗੀ ਤਾਂ। ਤੇ ਸਰ੍ਹੋਂ ਮੁੱਲ ਲੈ ਕੇ ਤੇ ਤੁਸੀਂ ਕਢਵਾ ਲਿਆ ਕਰੋ, ਕੋਈ ਕਢਵਾਉਣ 'ਤੇ ਪੈਸੇ ਨਹੀਂ ਲੱਗਦੇ ਇਹਦੇ। ਤੇ ਆਹ ਦੇਖੋ, ਆਹ ਲਸਣ ਅਦਰਕ ਦਾ ਪੇਸਟ ਬਣਾ ਕੇ ਰੱਖਿਆ ਮੈਂ।
ਅਤੇ ਬਸ ਹੁਣ ਆਪਾਂ ਇਹਦੇ 'ਚ ਤੇਲ ਗਰਮ ਹੋ ਰਿਹਾ ਬਸ, ਜਦੋਂ ਧੂੰਆਂ ਜਿਹਾ ਛੱਡਣ ਲੱਗ ਗਿਆ ਨਾ, ਆਹ ਖੜ੍ਹੇ ਮਸਾਲੇ ਇਹ ਪਾਉਂਗੀ ਪਹਿਲਾਂ ਪਹਿਲਾਂ ਇਹਦੇ 'ਚ ਮੈਂ। ਗਰਮ ਹੋ ਰਿਹਾ ਤੇਲ, ਜ਼ਿਆਦਾ ਟਾਈਮ ਨਹੀਂ ਲੱਗਣਾ। ਅਤੇ ਬਸ ਇੱਕ ਕੰਮ ਜ਼ਰੂਰ ਕਰਿਆ ਕਰੋ, ਜਿੱਥੋਂ ਤੱਕ ਹੋ ਸਕੇ ਪਾਠ ਕਰਿਆ ਕਰੋ ਕੁਛ ਵੀ ਬਣਾਉਣ ਲੱਗੇ। ਮਤਲਬ ਰਸੋਈ 'ਚ ਜੋ ਵੀ ਕੰਮ ਕਰਦੇ ਹੋ ਤੁਸੀਂ, ਰਸੋਈ 'ਚ ਰੋਟੀ ਬਣਾਉਂਦੇ ਹੋ ਆਪਣੇ ਪਰਿਵਾਰ ਲਈ, ਸਬਜ਼ੀ ਬਣਾਉਂਦੇ ਹੋ, ਵੀ ਮੂਲ ਮੰਤਰ ਕਰ ਲਿਆ, ਜੋ ਵੀ ਜਿਹੜੇ ਧਰਮ ਦਾ ਹੈਗਾ ਆਪਣਾ, ਜੋ ਵੀ ਕਿਸੇ ਨੂੰ ਵਧੀਆ ਲੱਗਦਾ, ਜਿਹੜਾ ਵੀ ਪਾਠ ਕਰਕੇ ਮਨ ਨੂੰ ਸ਼ਾਂਤੀ ਮਿਲਦੀ ਹੈ, ਜ਼ਰੂਰ ਕਰਿਆ ਕਰੋ। ਨਾਲੇ ਤਾਂ ਚੀਜ਼ ਸਵਾਦ ਬਣਦੀ ਹੈ, ਨਾਲੇ ਆਪਾਂ ਐਵੇਂ ਆਪਦੀਆਂ ਪੁਰਾਣੀਆਂ ਟੈਨਸ਼ਨਾਂ ਕੁਛ ਵੀ ਸੋਚਦੇ ਰਹਿੰਦੇ ਨਹੀਂ ਕੁਛ ਬਣਾਉਣ ਲੱਗੇ। ਵੀ ਜ਼ਰੂਰ ਇਹ ਮੈਂ ਜ਼ਰੂਰ ਕਰਦੀ ਹਾਂ ਇਹ, ਕਦੇ ਭਲਾਂ ਦੀ ਭੁੱਲ ਜਾਂ, ਦਿਮਾਗ ਫਿਰ ਵੀ ਇੱਧਰ ਉੱਧਰ ਜਾ ਵੜਦਾ, ਪਰ ਫਿਰ ਮੈਨੂੰ ਐਵੇਂ ਹੁੰਦਾ ਬਸ ਯਾਦ ਆਈ ਜਾਂਦਾ ਵੀ ਪਾਠ ਕਰੋ, ਆਪਦਾ ਮੂਲ ਮੰਤਰ ਕਰ ਲਓ। ਰੋਟੀ ਬਣਾਉਣ ਵੇਲੇ, ਬੱਚਿਆਂ ਦਾ ਕੁਛ ਵੀ ਕਰਨ ਵੇਲੇ, ਨਾਲੇ ਤਾਂ ਚੀਜ਼ ਸਵਾਦ ਬਹੁਤ ਬਣਦੀ ਹੈ। ਮੈਂ ਤਾਂ ਬਹੁਤ ਵਾਰ ਕਰਕੇ ਦੇਖਿਆ ਇਹ। ਕੋਈ ਪੰਜੀਰੀ ਬਣਾਉਣ ਲੱਗਦੇ ਆ, ਕੁਛ ਵੀ, ਬਸ ਪਹਿਲਾਂ ਅਰਦਾਸ ਕਰਕੇ ਵੀ ਪਰਮਾਤਮਾ ਅੱਗੇ ਵਧੀਆ ਬਣ ਜੇ ਹਰ ਇੱਕ ਚੀਜ਼। ਇਹ ਨਾ ਚੀਜ਼ਾਂ ਜ਼ਰੂਰ ਕਰਿਆ ਕਰੋ ਇਹ ਤੁਸੀਂ। ਅਤੇ ਆਹ ਦੇਖੋ ਬਸ ਆਪਣਾ ਗਰਮ ਹੋ ਗਿਆ ਹੈ। ਇਹਦੇ 'ਚ ਹੁਣ ਆਪਾਂ ਖੜ੍ਹੇ ਮਸਾਲੇ ਪਾ ਦਿਆਂਗੇ ਅਤੇ ਬਸ ਥੋੜ੍ਹਾ ਜਿਹਾ ਜੀਰਾ ਪਾ ਦਿਆਂਗੇ ਇਹਦੇ 'ਚ। ਜੀਰਾ ਪਾ ਕੇ ਬਸ ਨਾਲ ਦੀ ਨਾਲ ਹੀ ਸਬਜ਼ੀ ਪਾ ਦੇਣੀ ਹੈ। ਜ਼ਿਆਦਾ ਟਾਈਮ ਨਹੀਂ ਲੱਗਦਾ ਇਹ ਸਬਜ਼ੀ ਬਣਨ 'ਤੇ। ਕੋਈ ਤੜਕਾ ਨਹੀਂ ਬਣਾਉਣਾ, ਕੁਛ ਨਹੀਂ ਕਰਨਾ ਪਹਿਲਾਂ, ਬਸ ਇਹਨੂੰ ਇਸ ਤਰ੍ਹਾਂ ਸਬਜ਼ੀ ਨੂੰ ਪਾ ਦਿਓ, ਸਾਰੀ ਮਿਕਸ ਕਰ ਦਿਓ ਇਹਦੇ 'ਚ, ਤੇਲ 'ਚ ਚੰਗੀ ਤਰ੍ਹਾਂ ਮਿਕਸ ਕਰ ਦਿਓ ਇਹਨੂੰ। ਬਸ ਇਹਦੇ 'ਚ ਹੁਣ ਕੋਈ ਚੀਜ਼ ਨਹੀਂ ਪਾਉਣੀ, ਸਿਰਫ ਆਪਾਂ ਨਮਕ ਹੀ ਪਾਉਣਾ। ਨਮਕ ਤੁਸੀਂ ਆਪਦੇ ਸਵਾਦ ਅਨੁਸਾਰ ਜਿੰਨਾ ਕੁ ਪਾਉਂਦੇ ਹੋ, ਜਿੰਨਾ ਕੁ ਤੁਸੀਂ ਘਰੇ ਖਾਂਦੇ ਹੋ। ਕਿਸੇ ਨੂੰ ਘੱਟ ਪਸੰਦ ਹੈ, ਕਿਸੇ ਨੂੰ ਵੱਧ ਪਸੰਦ ਹੈ, ਇਸ ਕਰਕੇ ਵੀ ਆਪਦੇ ਜਿਵੇਂ ਤੁਹਾਨੂੰ ਮਤਲਬ ਇਹ ਅੱਧਾ ਕਿੱਲੋ ਮੇਰੇ ਕੋਲ ਉਹ ਹੈਗੇ ਸੀ ਸ਼ਲਗਮ ਅਤੇ ਬਾਕੀ ਪਿਆਜ਼ ਪਾ ਲਏ, 2-3 ਕੁ ਪਿਆਜ਼ ਪਾ ਲਏ। ਅਤੇ ਹੁਣ ਇਹਦੇ 'ਚ ਆਪਾਂ ਨਮਕ ਪਾ ਦਿਆਂਗੇ, ਅੱਧੇ ਚਮਚੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਨਮਕ ਪਾ ਦੂੰਗੀ ਮੈਂ। ਅਤੇ ਫਿਰ ਇਹਨੂੰ ਬਸ ਢੱਕ ਕੇ ਰੱਖ ਦੇਣੀ ਹੈ ਸਬਜ਼ੀ। ਬਣਨ 'ਤੇ ਤਾਂ ਇਹਦੇ ਬਿਲਕੁਲ ਟਾਈਮ ਨਹੀਂ ਲੱਗਦਾ, ਬਹੁਤ ਘੱਟ ਟਾਈਮ ਲੱਗਦਾ। ਬਸ 10 ਕੁ ਮਿੰਟਾਂ 'ਚ ਸਬਜ਼ੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ।
ਇਹਨੂੰ ਮਿਕਸ ਕਰਕੇ ਨਾ ਤੁਸੀਂ ਇਹਨੂੰ ਢੱਕ ਕੇ ਰੱਖ ਦਿਓ। ਅਤੇ ਜਿਹੜਾ ਲਸਣ ਅਦਰਕ ਦਾ ਪੇਸਟ ਹੈ, ਉਹ ਮੈਂ ਨਾਲ ਨਹੀਂ ਪਾਉਂਦੀ ਇਹਦੇ। ਮੈਂ ਹਰ ਇੱਕ ਸੁੱਕੀ ਸਬਜ਼ੀ ਹੈ, ਮੈਂ ਹਰ ਇੱਕ 'ਚ ਨਾ ਮਤਲਬ ਇਹ ਬਾਅਦ 'ਚੋਂ ਪਾਈਦਾ। ਲਸਣ ਵੈਸੇ ਵੀ ਆਪਾਂ ਨੂੰ ਐਵੇਂ ਤਲ ਕੇ ਨਹੀਂ ਖਾਣੀ ਚਾਹੀਦੀ, ਇਹ ਆਪਾਂ ਨੂੰ ਬਾਅਦ 'ਚੋਂ ਪਾਉਣੀ ਚਾਹੀਦਾ। ਲਸਣ ਅਦਰਕ ਨੂੰ ਮੈਂ ਹਮੇਸ਼ਾ ਬਾਅਦ 'ਚੋਂ ਹੀ ਪਾਉਂਦੀ ਹਾਂ, ਨਾਲੇ ਤਾਂ ਸਵਾਦ ਬਹੁਤ ਵਧੀਆ ਆਉਂਦਾ। ਬਾਅਦ 'ਚੋਂ ਜਦੋਂ ਇਹ ਥੋੜ੍ਹੀ ਜਿਹੀ ਬਣਨ ਵਾਲੀ ਹੋ ਗਈ ਨਾ ਸਬਜ਼ੀ, ਉਦੋਂ ਇਹਦੇ 'ਚ ਲਸਣ ਅਦਰਕ ਦਾ। ਹੁਣ ਇਹਦੇ 'ਚ ਬਸ ਇਹ ਬਣਨ ਵਾਲੀ ਹੈ। ਸ਼ਲਗਮ ਨੂੰ ਮੈਂ ਥੋੜ੍ਹਾ ਜਿਹਾ ਉਹ ਕਰਕੇ ਦੇਖ ਲੂੰਗੀ ਫੇਹ ਕੇ, ਅਤੇ ਬਣਨ ਵਾਲੀ ਹੈ ਬਸ। ਹੁਣ ਇਹਦੇ 'ਚ ਮੈਂ ਲਸਣ ਅਦਰਕ ਪਾ ਦੂੰਗੀ, ਉਹਦਾ ਪੇਸਟ ਪਾ ਦਿਆਂਗੇ। ਬਸ ਉਦੋਂ ਬਾਅਦ 2-4 ਮਿੰਟਾਂ ਬਾਅਦ ਇਹ ਬਣ ਜਾਣੀ ਹੈ ਸਬਜ਼ੀ ਅਤੇ ਬਸ ਮਸਾਲੇ ਪਾ ਦੇਣੇ ਆ। ਕੋਈ ਟਾਈਮ ਨਹੀਂ ਲੈਂਦੀ, ਬਹੁਤ ਹੀ ਸੌਖੇ ਤਰੀਕੇ ਨਾਲ ਇਹ ਸਬਜ਼ੀ ਬਣਦੀ ਹੈ। ਵੈਸੇ ਤਾਂ ਮੈਂ ਗੋਭੀ ਹੋ ਗਈ, ਮਤਲਬ ਸੁੱਕੀ ਸਬਜ਼ੀ ਕੋਈ ਵੀ, ਬੈਂਗਣੀ ਹੋ ਗਈ, ਕੁਛ ਵੀ ਹੈਗਾ, ਉਹ ਇਸ ਤਰ੍ਹਾਂ ਹੀ ਬਣਾਈ ਦੀ ਹੈ, ਕੋਈ ਤੜਕਾ ਨਹੀਂ ਲਗਾਈਦਾ ਪਹਿਲਾਂ, ਅਤੇ ਸਵਾਦ ਬਹੁਤ ਬਣਦੀ ਹੈ। ਬਸ ਉਹਨੂੰ ਹੁਣ 2-4 ਮਿੰਟ ਲਈ ਹੋਰ ਪਹਿਲਾਂ ਢੱਕ ਕੇ ਰੱਖ ਦਿਓ, ਚੈੱਕ ਕਰਦੇ ਰਹੋ, ਗੈਸ ਸਿਮ 'ਤੇ ਹੀ ਰੱਖਿਓ, ਉੱਚੀ ਨਾ ਕਰਿਓ। ਹੁਣ ਇਹਨੂੰ ਢੱਕ ਕੇ ਰੱਖ ਦਿਓ 2-4 ਮਿੰਟ ਲਈ, ਬਸ ਵਿੱਚ ਦੀ ਦੇਖਦੇ ਰਿਹਾ ਕਰੋ। ਬਸ ਹੁਣ ਇਹ ਮੇਰੇ ਹਿਸਾਬ ਨਾਲ ਤਾਂ ਬਣ ਗਈ ਹੋਣੀ ਹੈ, ਸ਼ਲਗਮ ਬਣ ਗਏ ਹੋਣਗੇ। ਹਾਂ, ਇਹ ਚੰਗੀ ਤਰ੍ਹਾਂ ਨਾਲ ਹੁਣ ਫੇਹ ਕੇ ਦੇਖ ਲਏ ਮੈਂ, ਇਹ ਬਣ ਗਏ। ਹੁਣ ਇਹ 'ਚ ਬਸ ਮਸਾਲੇ ਪਾ ਦਿਓ ਜਿਵੇਂ ਤੁਹਾਨੂੰ ਪਸੰਦ ਹੈ। ਹਲਦੀ, ਲਾਲ ਮਿਰਚ ਜਿੰਨੀ ਕੁ ਤੁਸੀਂ ਖਾਂਦੇ ਹੋ, ਕੋਈ ਜ਼ਿਆਦਾ ਖਾਂਦਾ ਹੈ, ਕੋਈ ਘੱਟ ਖਾਂਦਾ ਹੈਗਾ। ਵੈਸੇ ਤਾਂ ਕੋਈ ਮਸਾਲੇ ਜ਼ਿਆਦਾ, ਮਿਰਚ ਮਸਾਲਾ ਕੋਈ ਖਾਣਾ ਜ਼ਿਆਦਾ ਚੰਗਾ ਤਾਂ ਹੈ ਨਹੀਂ ਗਾ, ਠੀਕ ਜਿਹੇ ਪਾਈਦੇ ਹੈ। ਲਾਲ ਮਿਰਚ ਪਾਤੀ ਹੈ, ਹਲਦੀ ਪਾਤੀ, ਨਮਕ ਆਪਾਂ ਪਹਿਲਾਂ ਹੀ ਪਾਇਆ ਹੋਇਆ ਹੈਗਾ। ਥੋੜ੍ਹਾ ਗਰਮ ਮਸਾਲਾ ਪਾ ਦਿਓ ਵਿੱਚ। ਇਹਨੂੰ ਹੁਣ ਬਸ ਮਿਕਸ ਕਰ ਦਿਓ। ਮਿਕਸ ਕਰਕੇ ਨਾ ਜਦੋਂ ਹਾਂ ਮਸਾਲੇ ਪਾ ਲੈਣੇ ਆ, ਉਦੋਂ ਥੋੜ੍ਹੀ ਗੈਸ ਹਾਈ ਫਲੇਮ ਇਹਦੀ ਉੱਚੀ ਕਰ ਲੈਣੀ ਹੈ ਅਤੇ ਹਾਈ ਫਲੇਮ 'ਤੇ ਥੋੜ੍ਹਾ ਜਿਹਾ ਮਸਾਲੇ ਚੰਗੀ ਤਰ੍ਹਾਂ ਥੋੜ੍ਹੇ ਭੁੱਜ ਜਾਣਗੇ। ਇਹਨਾਂ ਨੂੰ ਸਾਰਿਆਂ ਨੂੰ ਐਵੇਂ ਕਰਕੇ ਮਸਾਲੇ ਇਸ ਤਰ੍ਹਾਂ ਭੁੱਜ ਜਾਂਦੇ ਆ।
ਬਸ ਬਣ ਗਈ ਹੈ ਸਬਜ਼ੀ ਤਾਂ, ਬਸ ਆਪਣੀ ਤਿਆਰ ਹੋ ਗਈ ਹੈ। ਇਹਦੇ ਨੂੰ ਹੁਣ ਬਸ ਥੋੜ੍ਹੀ ਜਿਹੀ ਇਹਨੂੰ ਢੱਕ ਕੇ ਰੱਖ ਦਿਓ ਅੱਧੇ ਕੁ ਮਿੰਟ ਲਈ ਨਾ, ਅਤੇ ਢੱਕ ਕੇ ਅਤੇ ਭਾਫ ਜਿਹੀ ਨਾ ਕੱਢੇ ਇਹਦੀ, ਭਾਫ ਜਿਹੀ ਨਾਲ ਬਣ ਜਾਂਦੀ ਹੈ ਫਿਰ ਵਧੀਆ। ਅਤੇ ਇਹਨੂੰ ਮਿਕਸ ਕਰਕੇ ਇਹਨੂੰ ਉੱਪਰ ਢੱਕਣ ਦੇ ਕੇ ਆਪਾਂ ਇਹਨੂੰ ਥੋੜ੍ਹਾ ਢੱਕ ਦਿਆਂਗੇ ਸਿਮ 'ਤੇ ਗੈਸ ਕਰਕੇ। ਬਸ ਅੱਧਾ ਮਿੰਟ, 1 ਮਿੰਟ ਹੀ ਲਗਾ ਲਓ ਤੁਸੀਂ, ਅੱਧਾ ਮਿੰਟ, 1 ਮਿੰਟ, ਥੱਲੇ ਵੀ ਨਾ ਲੱਗ ਜੇ ਮੁੜ ਕੇ ਫਿਰ ਇਹ ਸਬਜ਼ੀ। ਜਦੋਂ ਮਸਾਲੇ ਪਾਉਂਦੇ ਆ ਨਾ, ਫਿਰ ਉਹ ਥੱਲੇ ਲੱਗਣ ਦਾ ਜ਼ਿਆਦਾ ਉਹ ਹੋ ਜਾਂਦਾ ਫਿਰ। ਬਸ ਆਹ ਦੇਖੋ ਕਿੱਡੀ ਵਧੀਆ ਸਬਜ਼ੀ ਬਣੀ ਹੈ। ਇਹ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਇਹ ਸਬਜ਼ੀ ਪਸੰਦ ਆਈ ਹੈ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਹਾਂਜੀ, ਹੁਣ ਇਹਦੇ 'ਚ ਤੁਸੀਂ ਧਨੀਆ ਪਾ ਦੇਣਾ। ਧੰਨਵਾਦ।